ਹੁਣ ਦੋ ਹਜ਼ਾਰ ਹੀ ਕਰ ਦਿੰਦੇ।
ਠੀਕ ਆ।
ਹਾਂਜੀ।
ਇਹ ਹੋਰ ਹੋਊਗੀ ਮੌਕੇ ਤੇ?
ਬਤਾਲੀ ਹਜ਼ਾਰ ਜੱਸ ਨੂੰ ਕਰ ਦਿੰਦੇ ਭਾਜੀ।
ਅੱਛਾ, ਕੱਦ ਕੱਢਣਾ ਹੋਰ ਵੈੜ ਨੇ।
ਮਾਂ ਦੇ ਹਿਸਾਬ ਨਾਲ ਭਾਈ ਬੜਾ ਦੁੱਧ ਦੇਣਾ ਵੱਛੀ ਨੇ।
ਹਾਂ, ਬਾਕੀ ਲੇਵਾ ਜਿਹੜਾ ਵਾ ਸੋਹਣਾ ਤਿਆਰ ਕਰੂਗੀ, ਥਣ ਗੈਪ ਚੰਗਾ ਬਣਾਊਗੀ।
ਠੀਕ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਵਡਾਲੀ ਡੋਗਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਹੋਣਾ ਕੋਲ ਸ਼ੈੱਡ ਦੇ ਵਿੱਚ ਵਹਿੜਾਂ, ਵੱਡੀਆਂ ਵਹਿੜਾਂ, ਸੋਹਣੀਆਂ ਸੁਨੱਖੀਆਂ ਪੂਰੀਆਂ। ਵਪਾਰ ਦਾ ਕੰਮ ਕਰਦੇ ਆ, ਚੰਗੇ ਪਸ਼ੂ ਲੈ ਕੇ ਆਉਂਦੇ ਆ। ਤਿੰਨ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਇੱਕ ਚਾਰ ਦੰਦ ਵੈੜ ਪਹਿਲਾ ਸੂਆ ਦਿਖਾਵਾਂਗੇ ਤੇ ਦੋ ਦੂਜਾ ਦੂਜਾ ਤੀਜਾ ਤੀਜਾ ਸੂਆ ਹੋਣਗੀਆਂ। ਚੰਗੀ ਕੁਆਲਿਟੀ, ਚੰਗਾ ਦੁੱਧ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵਾਰ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਭਾਜੀ ਨਾਲ, ਡਿਟੇਲ ਲੈਂਦੇ ਆ ਜੀ ਇਹਨਾਂ ਪਸ਼ੂਆਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ?
ਆਪਣੇ ਵਧੀਆ ਜੀ। ਪਹਿਲੀ ਵੀਡੀਓ ਲੱਗੀ ਬਣਨੀ ਜੀ ਤੁਹਾਡੀ।
ਹਾਂਜੀ, ਪਹਿਲੀ ਵੀਡੀਓ।
ਤੇ ਵਪਾਰ ਦਾ ਕੰਮ ਆ ਭਾਜੀ ਆਪਣਾ?
ਹਾਂਜੀ, ਨਵਾਂ ਹੀ ਸ਼ੁਰੂ ਕੀਤਾ ਜੀ ਵਪਾਰ ਦਾ ਕੰਮ।
ਠੀਕ ਆ, ਪਹਿਲਾ ਹੀ ਪਹਿਲੇ ਪਸ਼ੂ ਤੇ ਪਹਿਲੀ ਵੀਡੀਓ।
ਹਾਂਜੀ ਹਾਂਜੀ, ਪਹਿਲੀ।
ਠੀਕ ਹੈ ਜੀ। ਤੇ ਬਾਕੀ ਵੇਚਣ ਵਾਲਾ ਭੈਣ ਭਰਾ ਫੋਨ ਕਰੇ ਹਨਾ, ਨੰਬਰ ਤੁਹਾਡਾ ਆਪਾਂ ਵਿੱਚ ਇਹ ਦੇ ਦੇਣਾ ਵਾ।
ਹਾਂਜੀ ਹਾਂਜੀ, ਵੇਚਣ ਵਾਲਾ ਜੀ। ਬਿਲਕੁਲ।
ਐਡਰੈਸ ਦੱਸੋ ਜੀ ਪਹਿਲਾਂ ਆਪਣਾ।
ਪਿੰਡ ਵਡਾਲੀ ਡੋਗਰਾਂ ਜੀ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਜੀ,
ਫੋਨ ਨੰਬਰ ਸੱਤ ਨੌਂ ਅੱਠ ਛੇ ਦੋ ਛੇ ਦੋ ਚਾਰ ਚਾਰ ਸੱਤ।
ਠੀਕ ਹੈ ਜੀ।
ਹਾਂਜੀ, ਅੰਮ੍ਰਿਤਪਾਲ ਸਿੰਘ,
ਨਾਮ ਕੀ ਭਾਜੀ ਆਪਣਾ? ਤੇ ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਹੀ ਆ।
ਅੰਮ੍ਰਿਤਸਰ। ਹਾਂਜੀ,
ਠੀਕ ਆ। ਤੇ ਇਹ ਪਿੰਡ ਕਿੱਥੇ ਕੁ ਪੈ ਜਾਂਦਾ ਵੀਰ ਜੀ?
ਇਹ ਵੀਰੇ ਮਨ ਵਾਲੇ ਦੇ ਕੋਲ ਹੈ ਜੀ ਪਿੰਡ।
ਠੀਕ ਆ, ਮਾਨ ਨਾਲ ਮੇਨ ਹਾਈਵੇ ਕਿੰਨੇ ਕਿਲੋਮੀਟਰ ਹੋਊਗਾ ਆਪਣਾ?
ਹਾਂਜੀ, ਇਹ ਤੋਂ ਹੈਗਾ ਜੀ ਡੇਢ ਕੁ ਕਿਲੋਮੀਟਰ।
ਅੱਛਾ, ਡੇਢ ਕਿਲੋਮੀਟਰ ਹੀ ਆ।
ਹਾਂਜੀ
ਠੀਕ ਹੈ ਜੀ। ਤੇ ਤਿੰਨ ਹੀ ਆ ਗਾਵਾਂ ਆਪਣੇ ਕੋਲ ਹਨਾ।
ਹਾਂਜੀ, ਤਿੰਨ ਆ ਜੀ।
ਤੇ ਸ਼ੁਰੂਆਤ ਕਰੀਏ ਪਹਿਲਾਂ ਇੱਧਰੋਂ, ਜਰਸੀ ਕ੍ਰੋਸ ਆ ਹਨਾ,
ਹਾਂਜੀ, ਪਹਿਲਾਂ ਜੀ। ਹਾਂਜੀ ਹਾਂਜੀ, ਐਚ ਐਫ ਜਰਸੀ ਦਾ ਕ੍ਰੋਸ ਹੈ ਜੀ।
ਐਚ ਐਫ ਤੇ ਜਰਸੀ ਦਾ ਕ੍ਰੋਸ। ਬਾਕੀ ਵੀ ਚੰਗੀਆਂ ਵੈੜਾਂ ਆਪਣੇ ਕੋਲ।
ਹਾਂਜੀ ਹਾਂਜੀ, ਘਰੇਲੂ ਪਸ਼ੂ ਆ ਜੀ ਆਪਣੇ, ਨਾਲੇ ਚਵਾਈ ਦਾ ਕੰਮ ਚੱਲਦਾ ਵਾ।
ਠੀਕ ਆ। ਤੋ ਅੱਛਾ,
ਹਾਂਜੀ, ਤੇ ਨਾਲ ਮਾੜਾ ਮੋਟਾ ਸ਼ੌਂਕ ਆ ਵੀ ਲਿਆ ਕੇ ਵੇਚ ਲਈ ਤੇ ਦੋ ਚਾਰ ਪਸ਼ੂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਖੋਲ ਕਰਨ।
ਤੋਰੋ ਜੀ ਵੀਰ ਜੀ, ਖੋਲੋ ਉਹਨੂੰ। ਇਹ ਪਹਿਲੇ ਨੰਬਰ ਵਾਲੀ ਦਿਖਾਉਣੇ ਆ। ਤੇ ਗੱਭਣ ਆ ਜੀ।
ਹਾਂਜੀ, ਗੱਭਣ ਆ ਜੀ, ਇਹਨੇ ਤਿੰਨ ਚਾਰ ਦਿਨ ਲੈ ਜਾਣੇ ਅਜੇ।
ਠੀਕ ਆ।
ਤੇ ਇਹਦਾ ਪੱਚੀ ਕੁ ਲੀਟਰ ਦੁੱਧ ਕਹਿੰਦੇ ਆ ਜੀ ਪਿਛਲੇ ਸੂਏ ਦਾ।
ਅੱਛਾ, ਪੱਚੀ ਲੀਟਰ ਇਹਨੇ ਦੁੱਧ ਚਵਾਇਆ ਵਾ।
ਹਾਂਜੀ ਹਾਂਜੀ ਹਾਂਜੀ, ਰਾਜੀ ਰੂਜੀ ਚੰਗੀ ਆ।
ਰਾਜੀ ਚੰਗੀ ਆ।
ਹਾਂਜੀ, ਥਣ ਭਾਂਡਾ ਬਹੁਤ ਲੱਗਾ ਵਾ ਥੱਲੇ।
ਬਾਕੀ ਦੁੱਧ ਜਿਹੜਾ ਵਾ ਨਾ, ਭਾਂਡਾ ਚੰਗਾ ਲੱਗਾ ਜੀ।
ਹਾਂਜੀ,
ਥਣ ਵੀ ਸੋਹਣੇ ਲੱਗੇ ਆ, ਗੈਪ ਵੀ ਥਣਾਂ ਦਾ ਚੰਗਾ।
ਬਿਲਕੁਲ ਬਿਲਕੁਲ, ਪੋਲੀ ਬਹੁਤ ਹੈ ਜੀ।
ਬਾਕੀ ਬਣ ਜੂ ਅਜੇ ਚੰਗੀ।
ਹਾਂਜੀ, ਬਣ ਜਾਣੀ ਹੈ ਜੀ।
ਅਜੇ ਦਿਨ ਕਿੰਨੇ ਕੁ ਆ ਇਹਦੇ? ਤੋਰ ਲਓ ਵੀਰ ਜੀ, ਤੋਰ ਲਓ, ਬੰਨਣਾ ਨਹੀਂਗਾ।
ਦਿਨ ਉਹਦਾ ਤਰੀਕ ਦੇ ਹਿਸਾਬ ਨਾਲ ਤੇ ਚਾਰ ਕੁ ਦਿਨ ਹੈਗੇ ਆ, ਤੇ ਠੰਡ ਆ ਡੰਗਰ ਤੁਹਾਨੂੰ ਪਤਾ ਦੋ ਚਾਰ ਦਿਨ ਉੱਤੇ ਵੀ ਲੈ ਜਾਂਦਾ ਵਾ।
ਅੱਛਾ, ਚਾਰ ਦਿਨ। ਬਾਕੀ ਕਈ ਵਾਰਾਂ ਦੂਰ ਜਾ ਚੱਲ ਜੇ ਗੱਡੀ ਦੇ ਵਿੱਚ ਤੇ ਜਾ ਕੇ ਵੀ ਸੂਪ ਸੂ ਸਕਦਾ ਹਨਾ।
ਹਾਂਜੀ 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 ਹਾਂਜੀ, ਉਹ ਡੰਗਰ ਤੇ ਹੈ ਜੀ ਸਭ ਕੁਝ।
ਹਾਂਜੀ ਹਾਂਜੀ
ਬਾਕੀ ਵੇਨ ਵੂਨ ਵੀ ਚੰਗੀਆਂ ਵਾ, ਹਵਾਨੇ ਤੇ ਥਣ ਬਹੁਤ ਸੋਹਣਾ ਵਾ।
ਹਾਂਜੀ। ਆ ਜਾਓ, ਮੋੜ ਲਿਆਓ ਜੀ।
ਬਾਕੀ ਕੁਆਲਿਟੀ ਚੈੱਕ ਕਰੋ ਜੀ। ਬਾਕੀ ਸੋਹਣੀ ਸੁਨੱਖੀ ਪੂਰੀ ਆ, ਕੈਮ ਆ, ਬਾਕੀ ਲਿੱਸੀ ਨੀ ਗੀ। ਥਾਣ ਥੁਣ ਚੰਗਾ ਸੋਹਣਾ ਲੱਗਾ, ਲੇਵਾ ਵੇਖੋ ਕਿੱਡਾ ਸੋਹਣਾ। ਅੰਦਰੇ ਲੈ ਜਾਓ ਜੀ। ਲੇਵਾ ਸੋਹਣਾ ਤਿਆਰ ਕੀਤਾ ਜੀ। ਇਸ ਵਾਰ ਭਾਜੀ ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਭਾਜੀ ਪੱਚੀ ਛੱਬੀ ਲੀਟਰ ਤੇ ਐ ਖੁੱਲਾ ਡੁੱਲਾ ਪਿਆ ਜਾਣਾ, ਬਾਕੀ ਅਗਲੇ ਦੀ ਸਾਂਭ ਆ ਜੀ।
ਠੀਕ ਆ।
ਹਾਂਜੀ, ਸਿਆਲ ਆ, ਦੁੱਧ ਵਾਧੂ ਦੇ ਜਾਣਾ ਡੰਗਰ ਨੇ।
ਤੇ ਮੁੱਲ ਵੀ ਨਿੱਕੇ ਨਿੱਕੇ ਕਰਨੇ ਆਪਾਂ।
ਮੁੱਲ ਹਾਂਜੀ ਭਾਜੀ ਲੈਣ ਦੇਣੀ ਜੀ, ਆਪਣਾ ਕੋਈ ਉਹੋ ਜਿਹਾ ਕੰਮ ਨਹੀਂ ਆ, ਪਹਿਲੀ ਵੀਡੀਓ ਆਪਣੀ।
ਠੀਕ ਆ। ਹਾਂਜੀ, ਤੇ ਦੱਸੀਏ ਫਿਰ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਭਾਜੀ ਇਹਦਾ ਪੈਂਹਠ ਹਜ਼ਾਰ ਮੁੱਲ ਆ, ਬਾਹਠ ਹਜ਼ਾਰ ਦੀ ਦੇਣੀ ਜੀ।
ਹਾਂਜੀ, ਛੋੜ ਹੋ ਜੂ ਬਾਹਠ ਹਜ਼ਾਰ ਚੋਂ।
ਕਰ ਦਾਂਗੇ ਭਾਜੀ,
ਕਿੰਨੇ ਕਰ ਦੋਗੇ?
ਤੁਸੀਂ ਦੱਸ ਦਿਓ ਕਿੰਨੀ ਕਰ ਦਈਏ।
ਕਰ ਦਈਏ ਦੋ ਹਜ਼ਾਰ ਦੀ, ਪੂਰੇ ਸੱਠ ਦੀ।
ਚਲੋ ਠੀਕ ਹੈ ਭਾਜੀ, ਠੀਕ ਹੈ, ਸੱਠ ਦੀ ਹੋ ਗਈ।
ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਨਾਰਾਜ਼ ਨਹੀਂ ਕਰਨਾ ਕਿਸੇ ਨੂੰ ਵੀ, ਹਨਾ। ਪਹਿਲੀ ਵੀਡੀਓ ਆ, ਕੋਈ ਮਾਨਤਾਨ ਹੋ ਜਾਊਗਾ ਸੱਠ ਹਜ਼ਾਰ ਚੋਂ ਥੋੜਾ ਬਹੁਤਾ।
ਹਾਂਜੀ ਹਾਂਜੀ, ਨਾ ਕੋਈ ਗੱਲ ਹੀ ਨਹੀਂ ਭਾਜੀ, ਮੈਂ ਨਾ ਮੈਂ ਨਾ ਕਰ ਦਾਂਗੇ ਭਾਜੀ, ਕਰ ਦਾਂਗੇ ਕਰ ਦਾਂਗੇ।
ਆ ਦੂਜੇ ਨੰਬਰ ਵਾਲੀ ਜਿਹੜੀ, ਇਹਦੇ ਬਾਰੇ ਦੱਸਿਓ ਜੀ।
ਇਹ ਭਾਜੀ ਦੂਜਾ ਸੂਆ ਜੇ, ਇਹ ਜੇ ਹਫਤਾ ਦਸ ਦਿਨ ਕੱਚੀ ਜੇ।
ਅੱਛਾ, ਠੀਕ ਆ।
ਹਾਂਜੀ
ਤੋਰ ਲਿਆਓ ਜੀ, ਇਹਨੂੰ ਖੋਲੋ ਜੀ। ਦਸ ਦਿਨ ਲੈ ਜੇ ਤੇ ਹਫਤਾ ਲੈ ਜੇ, ਇਹ ਕਈ ਵਾਰ ਅੱਗੇ ਪਿੱਛੇ ਹੋ ਜਾਂਦਾ ਕੰਮ। ਇਹ ਵੀ ਸੋਹਣੀ ਸੁਨੱਖੀ ਪੂਰੀ ਆ। ਆ ਵੇਖੋ ਜੀ, ਪ੍ਰਿੰਟ ਬੜਾ ਸੋਹਣਾ, ਥਾਣ ਬੜੇ ਚੰਗੇ ਲੱਗੇ ਇਹਨੂੰ, ਲੇਵਾ ਚੰਗਾ ਤਿਆਰ ਕਰੂਗੀ, ਥਾਣ ਖੋਲੂਗੀ ਜੇ, ਹਨਾ।
ਹਾਂਜੀ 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 ਅਜੇ ਹਫਤਾ ਦਸ ਦਿਨ ਲੈ ਜਾਣਾ ਵਾ।
ਗੈਪ ਕਰ। ਜੀ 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 ਜੀ
ਤੁਹਾਨੂੰ ਪਤਾ ਇਹ ਵੈੜਾਂ ਲਾਗੇ ਆਣ ਕੇ ਬਹਾਨਾ ਖਿੱਚਦੀਆਂ ਪੂਰਾ, ਨਾਲੇ ਰੂ ਵਰਗੀਆਂ ਪੋਲੀਆਂ ਬਿਲਕੁਲ ਐਨ ਸੀਲ ਬਹੁਤ ਜੀ ਬਹੁਤ ਬਹੁਤ।
ਹਾਂਜੀ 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 ਜੀ, ਥਾਣ ਬੜੇ ਸੋਹਣੇ ਲੱਗੇ ਆ ਜੀ ਇਹਨੂੰ ਵੀ। ਆ ਜਾਓ ਭਾਜੀ, ਮੋੜ ਲਿਆਓ।
ਇਹਨੇ ਵੀ ਭਾਜੀ ਪੰਦਰਾਂ ਸੋਲਾਂ ਕਿਲੋ ਐ ਖੁੱਲਾ ਦੁੱਲਾ ਬਿਲਕੁਲ ਐ ਮਜ਼ੇ ਨਾਲ ਦੁੱਧ ਦੇ ਦੇਣਾ, ਸਿਆਲ ਆ ਨਾ
ਠੀਕ ਆ। ਆ ਵੇਖੋ ਜੀ, ਸੂਆ ਦੂਜਾ ਸੂਣਾ ਇਹਨੇ, ਥਣਾਂ ਦਾ ਗੈਪ ਵੀ ਚੰਗਾ ਵਾ, ਬਾਕੀ ਬਣੂਗੀ ਚੰਗੀ। ਇੱਕ ਹਫਤਾ ਲੈ ਜੂ ਅਜੇ, ਟਾਈਮ ਹੈਗਾ ਇਹਦੇ ਕੋਲ। ਵੇਖੋ ਜੀ, ਇਸ ਵਾਰ ਭਾਜੀ ਕਿੰਨਾ ਕੁ ਦੁੱਧ ਚਵਾ ਜੂਗੀ?
ਭਾਜੀ, ਪੰਦਰਾਂ ਸੋਲਾਂ ਕਿਲੋ ਐ ਖੁੱਲਾ ਪਿਆ ਜਾਣਾ ਜੀ ਇਹਨੇ।
ਅੱਛਾ,
ਬਾਕੀ ਅਗਲੇ ਦੀ ਸਾਂਭ ਆ ਜੀ, ਤੁਹਾਨੂੰ ਪਤਾ ਸਾਂਭ ਦਾ ਹੀ ਸਾਰਾ ਦੁੱਧ ਆ ਜੀ।
ਠੀਕ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਭਾਜੀ ਪੰਤਾਲੀ ਹਜ਼ਾਰ ਕਰਦੇ ਆ ਜੀ,
ਛੋੜ ਕਿੰਨੀ ਕਰ ਦੋਗੇ?
ਛੋੜ ਦੋ ਹਜ਼ਾਰ ਹੀ ਕਰ ਦਿੰਦੇ।
ਠੀਕ ਆ।
ਹਾਂਜੀ,
ਇਹ ਹੋਰ ਹੋਊਗੀ ਮੌਕੇ ਤੇ?
ਬਤਾਲੀ ਹਜ਼ਾਰ ਜੱਸ ਨੂੰ ਕਰ ਦਿੰਦੇ ਭਾਜੀ।
ਅੱਛਾ, ਬਾਕੀ ਉਹ ਚੋਂ ਆਪਣੀ ਮਰਜ਼ੀ ਨਾਲ ਮਾਣ ਕਰਦੇ ਹਨਾ।
ਹਾਂਜੀ, ਬਾਕੀ ਮਰਜ਼ੀ ਨਾਲ ਕਰ ਦਾਂਗੇ, ਕੋਈ ਗੱਲ ਨਹੀਂ।
ਫੋਨ ਲਾਵੇ ਕੋਈ ਹਨਾ, ਨਾਰਾਜ਼ ਨਹੀਂ ਕਿਸੇ ਨੂੰ ਕਰਨਾ।
ਹਾਂਜੀ ਬਿਲਕੁਲ, ਨਹੀਂ ਨਾਰਾਜ਼ ਕਾਹਲੀ ਕਰਨਾ, ਪਹਿਲੀ ਵੀਡੀਓ ਆਪਣੀ, ਨਾਰਾਜ਼ ਤੇ ਕਰਨਾ ਨਹੀਂ ਕਿਸੇ ਨੂੰ।
ਇਹ ਕਿ ਪਹਿਲੀ ਵੀਡੀਓ ਆ, ਵੀਰਾਂ ਦਾ ਵੀ ਹੌਸਲਾ ਵਧਾਉਣਾ, ਭੈਣ ਭਰਾਵਾਂ ਨੇ ਪਸ਼ੂ ਖਰੀਦਣੇ ਆ।
ਤੇ
ਅਗਲੀ ਦਿਖਾਉਣੀ ਆਪਾਂ ਚਾਰ ਦੰਦ
ਚਾਰ ਦੰਦ, ਇਹ ਘਰ ਦੀ ਵਹਿੜ ਆ ਜੀ ਇਹ ਆਪਣੀ।
ਘਰੇਲੂ ਵੈੜ ਆ, ਤੇ ਇਹਦੀ ਮਾਂ ਵੀ ਤੁਹਾਡੇ ਕੋਲ ਹੈਗੀ ਹੈ ਜੀ।
ਹਾਂਜੀ, ਮਾਂ ਆਪਣੇ ਕੋਲ ਹੀ ਆ ਜੀ।
ਤੇ ਕਿੰਨਾ ਕੁ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਵਾ?
ਮਾਂ ਦਾ ਇਸ ਟਾਈਮ ਤੇ ਜੇ ਅਠਾਈ ਉਨੱਤੀ ਕਿਲੋ ਦੁੱਧ।
ਉਹ ਜਿਹੜੀ ਸਾਈਡ ਤੇ ਵੱਜੀ ਉਹ ਆ ਹਨਾ ਵੱਡੀ, ਕਾਫੀ ਵੱਡਾ ਕੱਦ ਆ ਉਹਦਾ।
ਹਾਂਜੀ, ਅਜੇ ਅਜੇ ਪੰਦਰਾਂ ਦਿਨਾਂ ਦੀ ਸੂਈ ਜੇ ਉਹ।
ਹਨਾ?
ਹਾਂਜੀ।
ਠੀਕ ਹੈ ਜੀ, ਤੋਰੋ ਵੀਰ ਜੀ ਇਹਨੂੰ ਤੋਰੋ।
ਇਹ ਮੂੰਹ ਮੂੰਹੋਂ ਭਾਜੀ ਚਾਰ ਦੰਦ ਜੇ, ਤੇ ਤਰੀਕ ਇਹਦੀ ਹੈਗੀ ਜੇ ਪੰਦਰਾਂ ਤਰੀਕ ਨੂੰ, ਉਦਾਂ ਦਿਨ ਪੂਰੇ ਜੇ ਇਹਦੇ ਵੱਛੀ ਦੇ।
ਅੱਛਾ, ਪੰਦਰਾਂ ਤਰੀਕ ਨੂੰ, ਅੱਜ ਉੱਨੀ ਤਰੀਕ ਹੈ ਅੱਜ,
ਮੰਨ ਕੇ ਚਲੋ ਅਜੇ, ਹਾਂਜੀ, ਮੰਨ ਕੇ ਚਲੋ ਪੱਚੀ ਛੱਬੀ ਦਿਨ, ਮਹੀਨਾ ਮੰਨ ਲਓ ਜੀ, ਮਹੀਨਾ ਮੰਨ ਕੇ ਲੈ ਜੇ ਕੋਈ।
ਮਹੀਨਾ ਮੰਨ ਲਏ ਕੋਈ, ਹਨਾ? ਕੋਈ ਇਹਨਾਂ ਪੰਜ ਸੱਤ ਦਿਨ ਉੱਤੇ ਥੱਲੇ ਹੋਏ ਤੇ ਜਿੰਨੇ ਦਿਨ ਉੱਤੇ ਲੈ ਗਈ ਓਨਾ ਹੀ ਚੰਗਾ ਇਹਦਾ।
ਬੜੀ ਵੇਲ ਵੂਲ ਚੰਗੀ ਆ, ਬੜੀ ਹਵਾਨਾ ਅਜੇ ਪੂਰਾ ਅਜੇ ਲਾਏ ਪਈ ਆ।
ਬਾਕੀ ਅਜੇ ਦੰਦਾਂ 'ਚ ਅਜੇ ਕੱਦ ਕੱਢਣਾ ਹੋਰ ਵੈੜ ਨੇ।
ਮਾਂ ਦੇ ਹਿਸਾਬ ਨਾਲ ਭਾਈ ਬੜਾ ਦੁੱਧ ਦੇਣਾ ਵੱਛੀ ਨੇ।
ਹਾਂ, ਬਾਕੀ ਲੇਵਾ ਜਿਹੜਾ ਵਾ ਸੋਹਣਾ ਤਿਆਰ ਕਰੂਗੀ, ਥਣ ਗੈਪ ਚੰਗਾ ਬਣਾਊਗੀ।
ਫਿਕਸ ਹਵਾਨੇ ਦੀ ਵੈੜ ਆ, ਬਹੁਤ ਦੁੱਧ ਦਊਗੀ।
ਹਾਂਜੀ, ਫਿਕਸ ਆਰਡਰ ਵਾਲੀ।
ਨਾਲੇ ਗਾੜੀ ਮੌਸਮ ਰੁੱਤ ਚੰਗੀ ਆ ਨਾ ਗਾੜੀ, ਰੁੱਤ ਦੇ ਹਿਸਾਬ ਨਾਲ ਡੰਗਰ ਨੇ ਤੁਹਾਨੂੰ ਪਤਾ ਦੁੱਧ ਦੇਣਾ।
ਜੀ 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 ਜੀ। ਆ ਵੇਖੋ, ਆ ਜਾਓ, ਮੋੜ ਲਿਆਓ ਵੀਰ ਜੀ। ਆ ਵੇਖੋ ਜੀ, ਕਰੋ ਚੈੱਕ, ਫੇਸ ਵੇਖੋ ਕਿੱਡਾ ਸੋਹਣਾ ਇਹਦਾ, ਕੁਆਲਿਟੀ ਚੰਗੀ ਹੈ। ਜਾਣ ਦੋ, ਐ ਕਿਸੇ ਬੰਨੇ ਲਿੱਸੀ ਨੀ, ਨੱਚ ਕੇ ਵਿਖਾ ਦੂ ਕਹਿੰਦੀ ਮੈਂ ਤੁਹਾਨੂੰ। ਨਿੱਕੇ ਫੇਸ ਵਾਲੀ ਆ, ਪਿੱਛੋਂ ਚੌੜੀ ਆ, ਥਣ ਬੜਾ ਸੋਹਣਾ ਲੱਗਾ ਜੀ, ਦੁੱਧ ਵਾਲੀ ਵੈੜ ਆ, ਬਾਕੀ ਕੁਆਲਿਟੀ ਚੰਗੀ ਹੈ। ਜਿੰਨੇ ਇਹ ਵੈੜ ਖਰੀਦ ਲਈ ਜ਼ਿਆਦੀਆਂ ਰੱਖਣ ਦੀ ਨੀ ਲੋੜ ਉਹਨੂੰ, ਹਨਾ?
ਬਿਲਕੁਲ ਜੀ ਬਿਲਕੁਲ।
ਇਹ ਪਹਿਲਾ ਹੀ ਸੂਆ ਸੂਣਾ ਇਹਨੇ, ਹਨਾ?
ਇਹ ਭਾਜੀ ਵੀਹ ਲੀਟਰ ਤੇ ਇਹਨੇ ਹੱਸ ਕੇ ਚੋਣਾ ਨਾ।
ਠੀਕ ਆ,
ਹਾਂਜੀ, ਅਠਾਰਾਂ ਤੋਂ ਵੀਹ ਲੀਟਰ ਐ ਮਜੇ ਨਾਲ ਚਵਾਊਗੀ ਜੀ।
ਸਹੀ ਆ।
ਬਿਲਕੁਲ ਜੀ।
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਭਾਜੀ ਇਹਦਾ ਪਚਵੰਜਾ ਹਜ਼ਾਰ, ਦੋ ਹਜ਼ਾਰ ਛੋਟ, ਤਰਵੰਜਾ ਦੀ।
ਛੋੜ ਕਿੰਨੀ ਕਰਦੇ? ਹਜ਼ਾਰ ਹੋਰ ਕਰ ਦਈਏ, ਬਵੰਜਾ ਦੀ ਕਰ ਦਈਏ ਪੂਰੇ ਦੀ।
ਚਲੋ ਠੀਕ ਹੈ ਜੀ।
ਬਾਕੀ ਫੋਨ ਲਾ ਲੇ ਕੋਈ, ਹਨਾ?
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਸੋਹਣੀ ਸੁਨੱਖੀ ਪੂਰੀ ਆ, ਜਿਹੜਾ ਵੀ ਕੋਲ ਆਊਗਾ ਨਾ ਹਰ ਕੋਈ ਪਸੰਦ ਆਊਗਾ ਪਸ਼ੂ। ਇੱਕ ਲੈਣਾ ਆ, ਦੋ ਲੈ ਜਾਊਗਾ, ਕੋਈ ਪਤਾ ਨੀ ਤੁਹਾਨੂੰ ਕਿਹੜੀ ਕਿਹੜੀ ਪਸੰਦ ਆ ਜੇ। ਹੋਰ ਵੀ ਜੇ ਕਿਸੇ ਨੇ ਕੋਈ ਮੰਗੀ ਲੈਣ ਆਇਆ ਤੇ ਦੇ ਦੋਗੇ ਕਿ ਨਹੀਂ?
ਹਾਂਜੀ ਬਿਲਕੁਲ। ਨਹੀਂ, ਉਹ ਘਰ ਵਾਲੇ ਪਸ਼ੂ ਆਪਣੇ ਚਵਾਈ ਤੇ ਚੱਲਦੇ ਆ।
ਲਿਆ ਕੇ ਦੇ ਦਿਓ।
ਹਾਂਜੀ, ਲਿਆ ਕੇ ਦੇ ਦਾਂਗੇ, ਕੋਈ ਨਹੀਂ।
ਹੈਂ?
ਬਿਲਕੁਲ ਜੀ ਬਿਲਕੁਲ।
ਠੀਕ ਆ, ਸਹੀ ਹੈ।
ਹਾਂਜੀ।
ਤੇ ਕਰਨੀ ਭਾਈ ਕੋਈ ਗੱਲਬਾਤ ਹੋਰ?
ਨਹੀਂ ਜੀ, ਬਸ ਠੀਕ ਹੈ, ਫਤਿਹ ਜੀ।
ਸਹੀ ਆ ਜੀ, ਭਾਈ ਨੂੰ ਲਾ ਲਿਓ ਫੋਨ, ਵੀਡੀਓ ਕਰ ਦਿਓ ਸ਼ੇਅਰ।
ਹਾਂਜੀ।
ਸਾਰੇ ਤਿੰਨੇ ਹੀ ਪਸ਼ੂ ਬਹੁਤ ਹੀ ਸੋਹਣੇ ਸੁਨੱਖੇ ਆ, ਕੁਆਲਿਟੀ ਚੰਗੀ ਆ। ਧੰਨਵਾਦ ਜੀ।